ਮੇਰੇ ਭੈਣ ਤੇ ਭਰਾ, ਆਪ ਜੀ ਜੈਕਾਰਾ ਸੁਣ ਰਹੇ ਹੋ, ਸੋ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਮੇਰੀਏ ਭੈਣੋ ਤੇ ਮੇਰੇ ਭਰਾਵੋ, ਕਿ ਅੱਜ ਤੱਕ ਪਿੱਛੇ ਜਿੰਨੇ ਵੀ ਨਾਮ ਉਹ ਪ੍ਰਮਾਤਮਾ ਨੇ ਧਰਤੀ ਤੇ ਭੇਜੇ, ਸੰਸਾਰ ਨੂੰ ਉਸ ਦੀ ਸਾਰ ਨਹੀਂ ਪਈ। ਧਿਆਨ ਦਿੰਦੇ ਰਹੋ। ਇਸ ਤੋਂ ਬਾਅਦ ਗ੍ਰੰਥੋਂ ਬਾਣੀ ਪੜ੍ਹਨੀ ਆ, ਅੱਧਾ ਘੰਟਾ ਮਸੀ ਹੋਰ ਲੱਗਣਾ ਜੀ। ਅੱਜ ਕੁਛ ਲੈ ਕੇ ਜਾਇਓ। ਲੈ ਕੇ ਕੀ ਜਾਇਓ? ਜਦੋਂ ਨਾਨਕ ਪਾਤਸ਼ਾਹ ਜੀ ਧਰਤੀ ਤੇ ਆਏ, ਸਤਨਾਮ ਦਾ ਜਾਪ ਦਿੱਤਾ ਸੀ, ਉਸ ਵੇਲੇ ਵੀ ਕਿਸੇ ਨੇ ਸਾਰ ਨਹੀਂ ਪਾਈ। ਉਸ ਵੇਲੇ ਨਾਨਕ ਪਾਤਸ਼ਾਹ ਜੀ ਨੂੰ ਉਹਨਾਂ ਵੀ ਲੋਕਾਂ ਨੂੰ ਪੱਥਰ ਰੋੜੇ ਮਾਰੇ, ਕੁਰਾਹੀਆ ਤੱਕ ਕਹਿਤਾ। ਜੇ ਦਸਮ ਪਾਤਸ਼ਾਹ ਜੀ ਆਏ ਤਾਂ ਦਸਮ ਪਾਤਸ਼ਾਹ ਦੀ ਜੇ ਪਹਿਚਾਣ ਹੁੰਦੀ ਤਾਂ ਵਿਸਾਖੀ ਵਾਲੇ ਦਿਨ ਫਿਰ ਪੰਜ ਇੱਕ ਇੱਕ ਕਰਕੇ ਹਾਕ ਮਾਰ ਕੇ ਖੜੇ ਨਾ ਕਰਨੇ ਪੈਂਦੇ ਉਸ ਨੂੰ। ਜੇ ਸਿੱਖ ਉਸ ਵੇਲੇ ਪਹਿਚਾਣ ਕਰ ਲੈਂਦੇ ਤਾਂ ਸਾਰੀ ਸਿੱਖੀ ਸਾਜ ਜਾਂਦੀ ਜੀ, ਉਸ ਵੇਲੇ ਸਾਰੇ ਖੜੇ ਹੋ ਜਾਂਦੇ। ਗੋਬਿੰਦ ਪਾਤਸ਼ਾਹ ਜੀ ਨੂੰ ਐ ਨਾ ਕਹਿਣਾ ਪੈਂਦਾ ਕਿ ਮੈਨੂੰ ਪੰਜ ਸਿਰਾਂ ਦੀ ਲੋੜ ਹੈ। ਅੱਜ ਉਹੀ ਬਣਤਰ ਇਹ ਇੱਥੇ ਇਹ ਬਣੀ ਹੋਈ ਹੈ। ਜੇ ਅੱਜ ਇਹ ਜੈਕਾਰਾ ਜੇ ਤੁਸੀਂ ਸਮਝ ਲਿਆ, ਇਹ ਜੈਕਾਰਾ ਹੈ ਕੀ ਹੈ? ਇਹ ਜੈਕਾਰਾ ਪਰਮੇਸ਼ਰ ਨੇ ਪਹਿਲੀ ਵਾਰ ਇਹ ਜੈਕਾਰਾ ਨਾ ਦਸ ਗੁਰੂਆਂ ਨੂੰ ਜੈਕਾਰਾ ਦਿੱਤਾ, ਨਾ ਉਹਨੇ ਤਿੰਨ ਪੈਗੰਬਰਾਂ ਨੂੰ ਦਿੱਤਾ, ਨਾ ਉਹਨੇ ਤੇਈ ਅਵਤਾਰਾਂ ਨੂੰ ਦਿੱਤਾ। ਜੇ ਜਾਪ ਕੀਤਾ ਤੇ ਓਨਲੀ ਸੋਹੰਗ ਦਾ ਜਾਪ ਕਰਕੇ ਗਏ। ਇਸ ਤੋਂ ਅਗਾੜੀ ਅੱਗੇ ਕਿਸੇ ਨੂੰ ਕੋਈ ਜਾਪ ਨਹੀਂ ਦਿੱਤਾ ਪਰਮੇਸ਼ਰ ਨੇ। ਗੁਰੂ ਗ੍ਰੰਥ ਸਾਹਿਬ ਵੀ ਪੂਰੀ ਅਗਵਾਈ ਕਰਦਾ ਇਸ ਗੱਲ ਨੂੰ। ਸੋਹੰਗ ਸੋ ਕਾਉ ਹੈ ਜਾਪ, ਚਾਹੇ ਕੋਈ ਲਿਪਤ ਪੁੰਨ ਹੋਰ ਪਾਪ। ਪੂਰਾ ਜੈਕਾਰਾ ਨਹੀਂ, ਸੋਹੰਗ। ਸੋ ਹੈ ਕੀ? ਸੋ ਪਰਮਾਤਮਾ, ਹੰਗ ਆਤਮਾ। ਇਹ ਜੈਕਾਰਾ ਤੁਹਾਡੇ ਸੱਚਖੰਡ ਵੜਨ ਵਾਸਤੇ ਇੱਕ ਚਾਬੀ ਹੈ। ਪਿੱਛੇ ਜਿੰਨੇ ਤੁਹਾਨੂੰ ਸਾਨੂੰ ਨਾਮ ਦਿੱਤੇ, ਮਾਤ ਲੋਕ ਦੇ ਦਿੱਤੇ, ਉਹ ਨਾਮ ਦੇ ਵਿੱਚ ਕੀ, ਉਹ ਨਾਮ ਦੇ ਵਿੱਚ ਕੀ ਵੇਰਵਾ ਸੀ, ਫਰਕ ਕੀ ਸੀ ਇਸ ਨਾਮ ਦੇ ਵਿੱਚ ਤੇ ਉਸ ਨਾਮ 'ਚ ਕੀ ਫਰਕ ਸੀ? ਮੋਬਾਈਲ ਪਲੀਜ਼ ਸਾਇਲੈਂਟ ਕਰ ਲਓ, ਡਿਸਟਰਬੇਸ਼ਨ ਬਹੁਤ ਹੁੰਦੀ ਹੈ। ਪਹਿਲੇ ਨਾਮਾਂ 'ਚ ਇਸ ਨਾਮਾਂ 'ਚ ਇਹ ਜਿਹੜਾ ਅੰਤਰ ਜ਼ਰੂਰ ਸੁਣ ਲਿਓ, ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦਿੱਤਾ ਸੀ, ਉਹਨੂੰ ਆਪ ਪੜ੍ਹ ਕੇ ਜੋ ਪ੍ਰਭ ਮਿਲਨ ਬੋਝ ਹੈ ਖੋਜ ਸ਼ਬਦ ਮਿਲੇ। ਅਸੀਂ ਖੋਜਿਆ ਨਹੀਂ, ਅਸੀਂ ਟੀਵੀ ਤੇ ਲਾ ਕੇ ਸੁਣੀ ਗਏ, ਬਸ ਟੀਵੀ ਤੇ ਲਾ ਕੇ ਸੁਣੀ ਗਏ, ਅਸੀਂ ਆਪ ਨਹੀਂ ਸੁ ਪੜ੍ਹਿਆ। ਪਹਿਲੇ ਜਿੰਨੇ ਸ਼ਬਦ ਆਏ ਉਸ ਉਹ, ਉਹ ਕੀ ਸੀਗਾ, ਹੁਕਮ ਕੀ ਸੀਗਾ? ਆਪਣੀ ਆਤਮਾ ਨੂੰ ਪਰਮਾਤਮਾ ਨਾਲ ਮੇਲ ਕਰਿਓ, ਆਪਣੀ ਸੁਰਤ ਆਪਣੀ ਪਰਮਾਤਮਾ ਨਾਲ ਜੋੜਿਓ। ਬਟ ਕਿਸੇ ਨੇ ਜੋੜੀ ਨਹੀਂ, ਬੁੱਲ੍ਹਾਂ ਬੁੱਟਾਂ ਨਾਲ ਹੀ ਪਾਠ ਜਪ ਸਭ ਨੇ ਕੀਤਾ। ਇਹ ਚਾਬੀ ਇਸ ਤਰ੍ਹਾਂ ਦੀ ਹੈ, ਜੇ ਤੁਸੀਂ ਪੰਜ ਵਾਰ ਸਵੇਰੇ ਪੰਜ ਵਾਰ ਸ਼ਾਮ ਨੂੰ ਲਾ ਲਓਗੇ ਕੋਈ ਫਰਕ ਨਹੀਂ ਪੈਣਾ, ਤੇ ਜੇ ਫਰਕ ਪੈਣਾ ਸਿੱਧਾ ਤੁਹਾਡਾ ਸੱਚਖੰਡ ਦਾ ਮਾਰਗ, ਤੁਹਾਡਾ ਸਿੱਧਾ ਤੁਸੀਂ ਦਰਵਾਜ਼ਾ ਆਪ ਇਸ ਤੁਸੀਂ ਕੁੰਡੀ ਆਪ ਜਾ ਕੇ ਖੋਲ੍ਹ ਲੋਗੇ। ਇਹ ਜੈਕਾਰਾ ਪੰਜ ਵਾਰ ਲਾਇਓ, ਮੈਂ ਆਪ ਜੀ ਨਾਲ ਜੈਕਾਰਾ ਜਿਹੜਾ ਉਹ ਸਟਾਰਟ ਕਰਾਂਗਾ ਔਰ ਪੰਜ ਵਾਰ ਜੈਕਾਰਾ ਗਰਜ ਕੇ ਲਾਇਓ। ਉਸ ਦੇ ਬਾਅਦ ਤੁਹਾਨੂੰ ਮੈਂ ਲਿਖਤ ਉਹ ਪੜ੍ਹ ਕੇ ਸੁਣਾਵਾਂਗਾ। ਇਹ ਇਸ ਸਿੰਘਾਸਨ ਤੇ ਜਿਹਨੂੰ ਤੁਸੀਂ ਦੇਖ ਰਹੇ ਹੋ, ਇਸ ਨੇ ਆ ਕੇ ਤੇਈ ਅਵਤਾਰ, ਤਿੰਨ ਪੈਗੰਬਰਾਂ, ਗੁਰੂਆਂ ਨੂੰ ਦਾਬੇ ਮਾਰਿਆ ਕਿ ਕਿ ਤੁਹਾਨੂੰ ਮੈਂ ਮਾਤ ਲੋਕ 'ਚ ਭੇਜਿਆ ਕਿ ਤੁਸੀਂ ਮੇਰੇ ਨਾਲ ਜੋੜ ਕੇ ਨਹੀਂ ਆਏ, ਸੰਸਾਰ ਨੂੰ ਤੁਸੀਂ ਆਪਣੇ ਨਾਲ ਜੋੜ ਕੇ ਬਹਿ ਗਏ। ਇਹ ਦਾਬਾ ਜ਼ਰੂਰ ਸੁਣ ਲਿਓ, ਪਹਿਲਾਂ ਪੰਜ ਗੱਲ ਸਾਧਿਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਸ ਪਰਮੇਸ਼ਰ ਨੇ ਚੌਵੀਆਂ ਗ੍ਰੰਥਾਂ ਦੀ ਹਰਬਾਣੀ ਦਿੱਤੀ, ਹਰਬਾਣੀ, ਗੁਰਬਾਣੀ ਨਹੀਂ ਦਿੱਤੀ, ਹਰਬਾਣੀ। ਗੁਰਬਾਣੀ ਚੌਦਾਂ ਸੌ ਤੀਹ ਅੰਗ ਇਸ ਕਰਕੇ ਕਿਹਾ ਜਾਂਦਾ, ਉਸ ਵੇਲੇ ਕੀ ਹੁੰਦਾ ਸੀ, ਜੈਸੀ ਮੈਂ ਆਵਾ ਖਸਮ ਕੇ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਲਾਲੋ ਨੂੰ ਸਮਝਾਇਆ ਸੀ, ਇਹ ਮੈਨੂੰ ਬਾਣੀ ਕਿੱਥੋਂ ਆਂਦੀ ਹੈ? ਧੁਰ ਤੋਂ ਆਂਦੀ ਹੈ, ਇਹ ਮੈਂ ਲਿਖਵਾ ਰਿਹਾ। ਇਹ ਗੁਰੂਆਂ ਦੇ ਪ੍ਰਥਾ ਲਿਖਵਾਈ ਸੀ ਗੁਰਬਾਣੀ, ਸਪਸ਼ਟ ਕੀਤਾ ਸੀ ਉਹਦੇ ਵਿੱਚ, ਕਲਯੁਗ ਦੇ ਅੰਤ ਦੇ ਵਿੱਚ ਉਹ ਭਗਵਾਨ ਜਿਹੜਾ ਕਦੇ ਜੰਮਦਾ ਮਰਦਾ ਨਹੀਂ, ਉਹ ਵੇਸ ਵਟਾ ਕੇ ਮਾਤਲੋਕ ਵਿੱਚ ਆਵੇਗਾ। ਉਹ ਆ ਗਿਆ ਇਸ ਪਿੰਡ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਆ ਗਿਆ। ਉਹ ਇੰਨਾ ਮਾਣ ਦੇ ਗਿਆ ਇਸ ਪਿੰਡ ਦੀ ਲਿਖਤ ਅਜਨੌਦ ਦੀ ਇੰਨੀ ਪਿਆਰੀ ਤੇ ਲਿਖਤ ਆ, ਜੇ ਉਹਨੂੰ ਮੈਂ ਪੜ੍ਹਨ ਲੱਗ ਜਾਵਾਂ ਤਾਂ ਦੋ ਤਿੰਨ ਘੰਟੇ ਲੱਗ ਜਾਂਦੇ ਆ। ਬਟ ਇਸੇ ਤਰ੍ਹਾਂ ਵਿਹਾਰ ਹੋਇਆ ਸਤਾਈ ਅੱਸੂ ਸ਼ਹਿਨਸ਼ਾਹ ਸ਼ਮਸ਼ੇਰ ਕਪੂਰ ਸਿੰਘ ਬਰਾੜ ਦੇ ਗ੍ਰਹਿ ਮੋਗਾ ਸ਼ਹਿਰ ਜ਼ਿਲ੍ਹਾ ਫਿਰੋਜ਼ਪੁਰ, ਇਸੇ ਤਰ੍ਹਾਂ ਵਿਹਾਰ ਹੋਇਆ। ਉੱਥੇ ਪਰਮੇਸ਼ਰ ਨੇ ਕੀ ਕਿਹਾ, ਧਿਆਨ ਦਿੰਦੇ ਰਹੋ। ਪੁਰਖ ਅਕਾਲ ਕਹੇ, ਕੌਣ ਕਹੇ? ਪੁਰਖ ਅਕਾਲ, ਜਿਸ ਦੇ ਭੈ ਦੇ ਵਿੱਚ ਸਾਰੇ ਆ। ਪੁਰਖ ਅਕਾਲ ਕਹੇ ਗੁਰੂ ਅਵਤਾਰ ਪੈਗੰਬਰੋ ਆਓ ਅੱਗੇ, ਆਓ ਅੱਗੇ, ਬਿਆਨ ਕਰੋ ਆਪਣੀ ਆਪਣੀ ਵਜ੍ਹਾ, ਵਜੂਦ ਦਿਓ ਸਮਝਾਈਆ, ਕਿਉਂ ਕਲਯੁਗ ਚਾਰੋਂ ਕੂੰਟ ਲੱਗੀ ਅੱਗੇ, ਅੰਮ੍ਰਿਤ ਮੇਘ ਨਾ ਕੋਈ ਵਰਸਾਈਆ।
ਜੀਵ ਜਹਾਨ ਹੋਏ ਕੱਗੇ, ਹੰਸ ਰੂਪ ਨਾ ਕੋਈ ਵਟਾਈਆ, ਮਾਨਵ ਹੋ ਕੇ ਖਾਂਦੇ ਪਸ਼ੂ ਬੱਛੇ ਢੱਗੇ। ਉਹ ਮਾਨਸ ਹੋ ਕੇ ਹੀ ਅਸੀਂ ਇਹ ਪਾਪ ਕਰੀ ਜਾਂਦੇ ਆ। ਸੁਰਾਂ ਖਲ ਲੋਹਾਈਆ, ਰਸਨਾ ਵਾਸਨਾ ਚਖੇ ਮਜੇ। ਰਸਨਾ ਮੂੰਹ ਨਾਲੋਂ ਕੀ ਚੱਖਦੇ ਆ? ਮਜੇ, ਸਵਾਦ। ਬਟ ਆਤਮ ਰਸ ਨਾ ਕੋਏ ਜਨਾਈਆ। ਆਤਮਾ ਵਾਲਾ ਰਸ ਉਹ ਪਰਮਾਤਮਾ ਨਾਲ ਨਹੀਂ ਮੈਨੂੰ ਨਜ਼ਰ ਆ ਰਿਹਾ। ਆਤਮਾ ਰਸ ਨਾ ਕੋਈ ਜਨਾਈਆ, ਕਿਉ ਕੂੜ ਕਿਰਿਆ ਵਿੱਚ ਵਧੇ, ਬੰਧਨ ਸਕੇ ਨਾ ਕੋਈ ਤੁੜਾਈਆ। ਜਗਤ ਵਾਸਨਾ ਪਾਰ ਨਾ ਹੋਈ ਹਦੇ, ਹਦੂਦ ਮੇਰੀ ਸਮਝ ਕੋਈ ਨਾ ਆਈਆ। ਉਹ ਚੁਰਾਸੀ ਵਿੱਚੋਂ ਐਣਾ ਕੌਣ ਕੱਢੇ? ਧਿਆਨ ਦਿੰਦੇ ਰਹੋ, ਪਰਮੇਸ਼ਰ ਇਹ ਗੁਰੂ ਅਵਤਾਰਾਂ ਪੈਗੰਬਰਾਂ ਨੂੰ ਕੀ ਕਹਿ ਰਹੇ ਨੇ ਕਿ ਚੁਰਾਸੀ ਵਿੱਚੋਂ ਕੋਈ ਨਾ ਕੱਢੇ, ਆਵਨ ਜਾਵਨ ਪੰਧ ਨਾ ਕੋਈ ਮਕਾਈਆ। ਕਿਉਂ ਸ਼ਰਾ ਨਾਲ ਕਰਨ ਲਗੇ ਦਗੇ, ਕਲਮਾ ਕਲਮੇ ਨਾਲ ਟਕਰਾਈਆ। ਸ਼ਰਾ ਚ ਬਣ ਗਏ, ਨਹੀਂ ਜੀ ਮੇਰਾ ਤਾਂ ਜੀ ਵਾਹਿਗੁਰੂ ਵੱਡਾ ਜੀ, ਉਹ ਕਹਿੰਦਾ ਜੀ ਨਹੀਂ ਮੇਰਾ ਓਮ ਵੱਡਾ ਜੀ, ਉਹ ਦੂਆ ਕਹਿੰਦਾ ਨਹੀਂ ਜੀ ਤੇ ਮੇਰਾ ਜੀ ਮੇਰਾ ਉਹ ਵੱਡਾ ਜੀ, ਮੇਰਾ ਅੱਲਾਹ ਤਾਲਾ ਵੱਡਾ। ਉਹ ਭੈਣੋ, ਅੱਲਾਹ ਤਾਲਾ, ਸਤਨਾਮ, ਵਾਹਿਗੁਰੂ, ਇੱਕ ਓੰਕਾਰ ਚ ਪਰ ਉਹ ਚ ਕੋਈ ਫਰਕ ਨਹੀਂ ਹੈ। ਪਰਮੇਸ਼ਰ ਹਮੇਸ਼ਾ ਇੱਕ ਹੈ, ਉਹ ਸਾਡੇ ਅੰਦਰ ਹੈ, ਉਹ ਕਦੇ ਜੰਮਦਾ ਮਰਦਾ ਨਹੀਂ। ਚੁਰਾਸੀ ਵਿੱਚੋਂ ਕੌਣ ਕੱਢੇ, ਆਵਨ ਜਾਵਨ ਪੰਧ ਨਾ ਕੋਈ ਮੁਕਾਈਆ। ਕਿਉਂ ਸ਼ਰਾ ਸ਼ਰਾ ਨਾਲ ਕਰਨ ਦਗੇ, ਕਲਮਾ ਕਲਮੇ ਨਾਲ ਟਕਰਾਈਆ। ਤੁਹਾਡੇ ਕਿੱਥੇ ਤੁਹਾਡੇ ਧਰਮ ਨਿਸ਼ਾਨੇ ਗੱਡੇ, ਹਰ ਹਿਰਦੇ ਦਿਓ ਵਿਖਾਈਆ। ਕਿਉਂ ਜਗਤ ਖੁਮਾਰੀ ਹੋਈ ਮੱਧੇ, ਨਾਮ ਰਸਨਾ ਕੋਈ ਚਖਾਈਆ। ਕਿਹੜੀ ਕਿਹੜੀ ਕਰਨੀ ਕਲਯੁਗ ਜੀਵ ਲੱਗੇ, ਲੇਖਾ ਲਿਖ ਕੇ ਦਿਓ ਦਰੜਾਈਆ। ਮੈਨੂੰ ਲਿਖ ਕੇ ਦਿਓ, ਮੈਨੂੰ ਹਿਸਾਬ ਕਿਤਾਬ ਦਿਓ। ਇਹਨੇ ਪੁੱਛਿਆ ਇਹ ਹਿਸਾਬ ਕਿਤਾਬ ਆ ਕੇ, ਇਹਨੇ ਸਨਮੁਖ ਹੋ ਕੇ ਹਰ ਭਗਤ ਦਰਬਾਰ ਜੇਠੂਵਾਲ ਸਾਰਿਆਂ ਨੂੰ ਸੱਦਿਆ, ਆ ਕੇ ਬਿਠਾਇਆ ਕਿ ਮੈਨੂੰ ਹਿਸਾਬ ਦਿਓ ਕਿ ਤੁਸੀਂ ਸੰਸਾਰ ਨੂੰ ਨਾਮ ਕਲਮੇ ਮੇਰੇ ਦੇ ਕੇ ਆਏ ਸੀ ਤੇ ਕੀ ਕਰਕੇ ਆਏ ਸੀ। ਜੇ ਤੇਈ ਅਵਤਾਰਾਂ ਨੇ ਪੁੱਛਿਆ, ਤੇਈ ਅਵਤਾਰਾਂ ਨੂੰ ਪੁੱਛਿਆ ਸੀ ਪਰਮੇਸ਼ਰ ਨੇ, ਉਹਨਾਂ ਨੇ ਸਿਰਫ ਦਾ ਸਿਰਫ ਇਕਿਆਸੀਆਂ ਦੀ ਲਿਸਟ ਦੇ ਦਿੱਤੀ ਕਿ ਪਰਮਾਤਮਾ ਸਿਰਫ ਇਕਿਆਸੀ ਜੁੜਿਆ, ਹੋਰ ਨਹੀਂ ਸੰਸਾਰ ਜੁੜਿਆ। ਫਿਰ ਤਿੰਨ ਪੈਗੰਬਰਾਂ ਨੂੰ ਪੁੱਛਿਆ, ਤੁਸੀਂ ਹਿਸਾਬ ਦਿਓ ਕਿ ਤੁਹਾਨੂੰ ਮੈਂ ਨਾਮ ਕਲਮੇ ਦੇ ਕੇ ਆਇਆ, ਤੁਸੀਂ ਕਿੰਨੇ ਜੋੜ ਕੇ ਆਏ? ਬੱਤੀ, ਬੱਤੀਆਂ ਦੀ ਲਿਸਟ ਨਿਕਲੀ। ਤੇ ਇਹ ਦਸ ਗੁਰੂ ਸਾਹਿਬਾਨਾਂ ਨੂੰ ਪੁੱਛਿਆ ਕਿ ਤੁਸੀਂ ਮੇਰੇ ਨਾਲ ਕਿੰਨੇ ਜੋੜ ਕੇ ਆਏ ਤੇ ਸੰਸਾਰ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀ ਫਿਰਦਾ, ਉਹਨਾਂ ਨੇ ਇੱਕ ਸੌ ਪੰਜ ਦੀ ਲਿਸਟ ਥਮਾਤੀ, ਆ ਲੈ, ਇਹ ਸਾਡੇ ਹੱਦ ਤੋਂ ਬਾਹਰ ਆਈ ਗੱਲ, ਤੈਨੂੰ ਆਪ ਆਉਣਾ ਹੋਊ। ਅੱਗੇ ਸੁਣ ਲਓ। ਦੱਸੋ ਕੌਣ ਚੜਿਆ ਤੁਹਾਡੇ ਵੇੜੇ, ਅਕਾਲ ਪੁਰਖ ਹਿਸਾਬ ਪੁੱਛਦੇ ਨੇ, ਦੱਸੋ ਕੌਣ ਚੜਿਆ ਤੁਹਾਡੇ ਬੇੜੇ, ਬੇੜੀ ਨਈਆ ਨੌਕਾ ਨਾਮ ਵਿਖਾਈਆ, ਕਿਸ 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 ਤੇ ਤੁਸਾਂ ਕੱਟੇ ਚੁਰਾਸੀ ਗੇੜੇ। ਤੁਸੀਂ ਕਿਸ ਦਾ ਚੁਰਾਸੀ ਗੇੜਾ ਕੱਟ ਕੇ ਵੀ ਆਏ ਜੇ? ਮੁਰੀਦ ਮੁਰਸ਼ਿਦ ਸੰਗ ਨਿਭਾਈਆ, ਕੌਣ ਵੜਿਆ ਮੇਰੇ ਸੱਚਖੰਡ ਦੇ ਵਿਹੜੇ? ਕੌਣ ਵੜਿਆ ਮੇਰੇ ਸੱਚਖੰਡ ਦੇ ਵਿਹੜੇ? ਪ੍ਰਮਾਤਮਾ ਨੇ ਪੁੱਛਿਆ, ਇਹ ਕਦੇ ਅਸੀਂ ਸੋਚਿਆ ਨਹੀਂ ਕਿ ਸਾਨੂੰ ਸੱਚਖੰਡ ਕੌਣ ਲੈ ਕੇ ਜਾਊਗਾ? ਕੌਣ ਵੜਿਆ ਮੇਰੇ ਸੱਚਖੰਡ ਦੇ ਵਿਹੜੇ, ਲੇਖਾ ਲਿਖ ਕੇ ਦਿਓ ਫੜਾਈਆ, ਮੈਨੂੰ ਲਿਖ ਕੇ ਦਿਓ। ਹਿਸਾਬ ਕਿਤਾਬ ਮੰਗਿਆ। ਕਿਉਂ ਝਗੜੇ ਹੁੰਦੇ ਤੁਹਾਡੇ ਧਰਮ ਸਥਾਨਾਂ ਵਿੱਚ ਡੇਰੇ, ਮੰਦਰ ਮਸਜਿਦ ਸ਼ਿਵ ਦੁਆਲੇ ਮਠ ਗੁਰਦੁਆਰ ਰਹੇ ਕੁਰਲਾਈਆ। ਸਾਰੇ ਪਾਸੇ ਲੜਾਈਆਂ ਕੁਰਲਾ ਰਹੇ, ਸਿਰਫ ਤਾਂ ਪੈਸੇ ਦੀ ਖੇਡ ਹੈ, ਆਹ ਲੜਾਈ ਹੈ। ਆਪਣੇ ਆਪਣੇ ਭਰੇ ਵਿਖਾਓ ਵਿਹੜੇ, ਭਰਪੂਰ ਅੰਤ ਮੰਗ ਮੰਗਾਈਆ, ਜਿਸ ਕਾਰਨ ਤੁਸਾਂ ਲੋਕ ਮਤ ਚਾਰ ਯੁਗ ਮਾਰੇ ਫੇਰੇ। ਚਾਰ ਯੁਗ ਫੇਰਾ ਮਾਰਿਆ ਕਿਹਨਾਂ ਨੇ? ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਤਿੰਨ ਪੈਗੰਬਰ, ਪੰਜ ਤੱਤ ਵਜੂਦ ਹੰਢਾਈਆ, ਉਸ ਦੇ ਹੋਣੇ ਅੰਤ ਨਿਬੇੜੇ, ਪੁਰਖ ਅਕਾਲ ਰਿਹਾ ਜਨਾਈਆ। ਨਿਬੇੜੇ ਕਿਸ ਦੇ ਹੋਣੇ ਆ, ਇਹ ਵੀ ਸੁਣ ਕੇ ਜਾਇਓ ਹੁਣ। ਤੁਸਾਂ ਇਸ਼ਟ ਆਪਣਾ ਬਣਾ ਲਏ ਬਥੇਰੇ, ਤੁਸਾਂ ਇਸ਼ਟ ਬਣਾ ਲਏ ਆਪਣੇ ਬਥੇਰੇ। ਦਸ ਗੁਰੂ ਸਾਹਿਬਾਨ, ਦਸਾਂ ਨੇ ਆ ਕੇ ਆਪਣੀ ਗੱਲ ਕੀਤੀ, ਉਹ ਇਸ਼ਟ ਬਣਾ ਲਏ। ਕੋਈ ਕਹਿੰਦਾ ਜੀ ਮੈਂ ਦਸਵੇਂ ਪਾਤਸ਼ਾਹ ਨੂੰ ਮੰਨਦਾ ਜੀ, ਕੋਈ ਕਹਿੰਦਾ ਜੀ ਮੈਂ ਨਾਨਕ ਪਾਤਸ਼ਾਹ ਨੂੰ ਮੰਨਦਾ ਜੀ, ਕੋਈ ਮੰਨਦਾ ਜੀ ਮੈਂ ਅਰਜਨ ਪਾਤਸ਼ਾਹ ਨੂੰ ਮੰਨਦਾ ਜੀ, ਕੋਈ ਕਹਿੰਦਾ ਜੀ ਮੈਂ ਗੁਰੂ ਰਾਮਦਾਸ ਨੂੰ ਮੰਨਦਾ। ਪਰ ਭੈਣ ਦੋ ਭਰਾਵੋ, ਉਹ ਅੰਦਰ ਤੋਂ ਜੋਤਾਂ ਇੱਕ ਸੀ, ਪਰ ਗੱਲ ਕਰਨ ਵਾਸਤੇ, ਖੇਡ ਨੂੰ ਰਚਾਉਣ ਵਾਸਤੇ, ਸਾਡੇ ਵਰਗਿਆਂ ਨੂੰ ਪਹਿਚਾਣ ਕਰਾਉਣ ਵਾਸਤੇ ਉਹਨਾਂ ਨੇ ਇਹ ਮਾਤ ਲੋਕ 'ਚ ਖੇਡ ਕੀਤੀ ਉਸ ਅਕਾਲ ਪੁਰਖ ਨਾਲ ਸਾਨੂੰ ਜੋੜਨ ਵਾਸਤੇ। ਜੇ ਗੋਬਿੰਦ ਪਾਤਸ਼ਾਹ ਨੇ ਸਰਬੰਸ ਵਾਰਿਆ, ਕਿਉਂ ਵਾਰਿਆ? ਸਬੂਤ ਦਿੱਤਾ ਸਾਨੂੰ ਤੇ ਤੁਹਾਨੂੰ। ਆਹ ਦੇਖੋ ਜੀ, ਮੈਂ ਸਾਰਾ ਕੁਝ ਆਪਣਾ ਛੱਡ ਚੱਲਿਆ ਜੀ। ਅਸੀਂ ਤਾਂ ਭਰਨ ਦੇ ਵਿੱਚ ਲੱਗੇ ਆ, ਉਹ ਤਾਂ ਛੱਡ ਕੇ ਚਲੇ ਗਏ ਸੀ। ਅੱਗੇ ਸੁਣੋ, ਤੁਸਾਂ ਇਸ਼ਟ ਆਪਣੇ ਬਣਾ ਲਏ ਬਥੇਰੇ, ਹੁਣ ਵਕਤ ਸੁਹੰਜਣੇ ਆਉਣੇ ਮੇਰੇ, ਮਿਹਰਬਾਨ ਇੱਕ ਸੁਨਾਈਆ। ਉਹ ਵਕਤ ਕਹਿੰਦਾ ਮੇਰਾ, ਅਕਾਲ ਪੁਰਖ ਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਕਿਰਪਾ ਕਰਕੇ ਇਹ ਜਿਹੜੀ ਗੱਲ ਕਰਿਆ। ਪੁਰਖ ਅਕਾਲ ਕਹੇ, ਦੋ ਲਾਈਨਾਂ ਬਾਬਾ ਚ ਹੋ ਰਹਿ ਗਈਆਂ। ਪੁਰਖ ਅਕਾਲ ਕਹੇ ਗੁਰ ਅਵਤਾਰ ਪੈਗੰਬਰੋ ਆਵੋ ਕੋਲ, ਪਿਛਲਾ ਪੰਧ ਰਹੇ ਨਾ ਰਾਈਆ, ਜੋ ਮੇਰੇ ਨਾਮ ਕਲਮੇ ਦਾ ਵਜਾਇਆ ਢੋਲ, ਢੋਲਕ ਸਾਢੇ ਤਿੰਨ ਹੱਥ ਸਰੀਰ ਖੜਕਾਈਆ, ਸਾਢੇ ਤਿੰਨ ਹੱਥ ਸਰੀਰ ਖੜਕਾਈਆ, ਉਸ ਵਿੱਚ ਕੌਣ ਗਿਆ ਮੋਲ। ਤੁਸੀਂ ਨਾਮ ਕਲਮੇ ਦਿੱਤੇ ਜੀ, ਕੋਈ ਮੋਲਿਆ, ਕੋਈ ਮੇਰੇ ਨਾਲ ਜੁੜਿਆ? ਕੌਣ ਗਿਆ ਮੋਲ? ਮੋਲਾ ਹੋ ਕੇ ਪੁੱਛੇ ਬੇਪਰਵਾਹੀਆ, ਉਹ ਮੋਲਾ ਹੋ ਕੇ ਪੁੱਛੇ ਬੇਪਰਵਾਹੀਆ, ਕਵਨ ਤਰਾਜੂ ਕੰਡੇ ਉੱਤੇ ਤੁਸੀਂ ਤੋਲਿਆ ਤੋਲ।
ਤੁਸਾਂ ਤੋਲਿਆ ਤੋਲ ਪੜਦਾ ਦਿਓ ਉਠਾਈਆ, ਕਵਨ ਸੱਚ ਪ੍ਰੀਤੀ ਆਪਣਾ ਆਪ ਗਏ ਘੌਲ, ਘੋਲੀ ਘੋਲ ਕੋਲ ਕਮਾਈਆ। ਕਿਸ ਬਿਧ ਤੁਸਾਂ ਆਪਣਾ ਪੂਰਾ ਕੀਤਾ ਰੋਲ, ਕਿਸ ਬਿਧ ਤੁਸੀਂ ਆਪਣਾ ਕੀਤਾ ਰੋਲ, ਰੂਲ ਦੱਸਿਆ ਜਗਤ ਲੁਕਾਈਆ। ਬਵੰਜਾ ਅਸੂਲ ਸੀ ਗੋਬਿੰਦ ਪਾਤਸ਼ਾਹ ਜੀ ਦੇ, ਬਵੰਜਾ ਕਵੀ, ਬਵੰਜਾ ਅਸੂਲ ਸੀਗੇ ਉਸ ਪਰਮੇਸ਼ਰ ਦੇ, ਪਰ ਅਸਾਂ ਇੱਕ ਵੀ ਨਹੀਂ ਮੰਨਿਆ। ਇੱਕ ਮੰਨਿਆ ਸੀ, ਸਵੇਰੇ ਉੱਠ ਕੇ ਪੂਜਾ ਪਾਠ ਕਰ ਲੈਣੀ, ਬਾਕੀ ਪੂਰਾ ਦਿਨ। ਕਿਉਂ ਸ੍ਰਿਸ਼ਟੀ ਕੌਣ ਸੱਚ ਪ੍ਰੀਤੀ ਆਪਣਾ ਗਏ ਘੌਲ, ਘੋਲੀ ਕੌਲ ਕਮਾਈਆ। ਕਿਸ ਬਿਧ ਤੁਸਾਂ ਆਪਣਾ ਕੀਤਾ ਰੋਲ, ਰੂਲ ਦੱਸਿਆ ਜਗਤ ਲਗਾਈਆ। ਕਿਉਂ ਸ੍ਰਿਸ਼ਟੀ ਹੋਈ ਦ੍ਰਿਸ਼ਟੀ ਵਿੱਚੋਂ ਅਨਭੌਲ, ਪੜਦਾ ਸਕੇ ਨਾ ਕੋਈ ਉਠਾਈਆ। ਬਿਨ ਰਸਨਾ ਜ਼ੁਬਾਨ ਤੋਂ ਦੱਸੋ ਬੋਲ, ਬਿਨ ਰਸਾਂ ਬਿਨ ਰਸਨਾ ਜ਼ੁਬਾਨ ਤੋਂ ਦੱਸੋ ਬੋਲ, ਅਨਬੋਲ ਤੋਂ ਰਾਗ ਸੁਨਾਈਆ। ਪੁਰਖ ਅਕਾਲ ਕਹੇ ਗੁਰੂ ਤਾਰੋ ਪੈਗੰਬਰੋ ਆਓ ਮੇਰੇ ਪਾਸ, ਪਾਸਾ ਦੀਨ ਦੁਨੀ ਵਖਾਈਆ। ਪਹਿਲਾਂ ਤੱਕੋ ਪ੍ਰਿਥਮੀ ਆਕਾਸ਼, ਗਗਨ ਗਗਨੰਤਰ ਅੱਖ ਉਠਾਈਆ। ਫੇਰ ਵੇਖੋ ਇੱਕ ਦੂਜੇ ਦੇ ਤੁਸੀਂ ਦਾਸੀ ਦਾਸ, ਸੇਵਕ ਸੇਵਕ ਸੇਵ ਸੱਚ ਕਮਾਈਆ। ਰਾਮ ਕ੍ਰਿਸ਼ਨ ਤੱਕੋ ਕਿਸ ਵਿਧ ਤੁਹਾਡੀ ਪੈਂਦੀ ਰਾਸ, ਸੁਰਤੀ ਸ਼ਬਦ ਸੀਤਾ ਕਾਹਨ ਰੂਪ ਦਰਸਾਈਆ। ਆਤਮ ਪਰਮਾਤਮਾ ਦਾ ਹੁੰਦਾ ਖੇਲ ਤਮਾਸ਼, ਰਾਧਾ ਕ੍ਰਿਸ਼ਨਾ ਰੰਗ ਰੰਗਾਈਆ। ਰਾਧਾ ਸਾਡੀ ਆਤਮਾ ਸੀ, ਕ੍ਰਿਸ਼ਨ ਸਾਡਾ ਪਰਮਾਤਮਾ ਸੀ। ਆਤਮਾ ਵੀ ਨਿਰਗੁਣ, ਪਰਮਾਤਮਾ ਵੀ ਨਿਰਗੁਣ, ਬਟ ਮੇਲ ਨਹੀਂ ਕੀਤਾ। ਬੁੱਲਾਂ ਬੁੱਟਾਂ ਨਾਲ ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ ਜ਼ਰੂਰ ਕੀਤਾ, ਬਟ ਮੇਲ ਨਹੀਂ ਕੀਤਾ। ਇਸੇ ਤਰ੍ਹਾਂ ਸੀਤਾ ਰਾਮ ਦਾ ਵੀ ਸੀ। ਸੀਤਾ ਕੀ ਸਾਡੀ ਸੁਰਤੀ ਸੀ ਤੇ ਰਾਮ ਸਾਡਾ ਕੌਣ ਸੀ? ਉਹ ਨਿਰਗੁਣ ਪਰਮਾਤਮਾ। ਸੋ ਹਰ ਸੰਗਤ ਜੀਓ, ਇਹ ਵੇਲਾ ਕਿਤੇ ਅਣਜਾਈ ਨਾ ਜਾਣਦੇ ਹੋ, ਕਿਉਂਕਿ ਜਦੋਂ ਜਦੋਂ ਧਰਤੀ ਤੇ ਨਵੀਂ ਖੇਡ ਹੁੰਦੀ ਹੈ ਤਾਂ ਉਹ ਜੀਵ ਭੋਲਾ ਦਾ ਭੋਲਾ ਰਹਿ ਜਾਂਦਾ। ਜਦੋਂ ਸਮਾਂ ਨਿਕਲ ਜਾਂਦਾ ਤਾਂ ਫਿਰ ਹਾੜਾ ਕੱਢਿਆ ਕੰਮ ਕਿਸੇ ਨਾ ਆਈਆ, ਫਿਰ ਉਹ ਹਾੜਾ ਕੱਢਿਆ ਕੰਮ ਨਹੀਂ ਆਣਾ। ਸੋ ਸਮਾਂ ਹੋ ਗਿਆ, ਲਿਖਤ ਬਹੁਤ ਹੋਰ ਅੱਛੀ ਲਿਖ ਸੀ ਅੱਗੇ। ਦਸੋਂ ਪਾਤਸ਼ਾਹ ਜੀ ਨੂੰ ਕੀ ਹੁਕਮ ਸੀ ਇਸ ਹਰਬਾਣੀ ਦੇ ਵਿੱਚ ਦੱਸਿਆ ਸੀ। ਫਿਰ ਸਮਾਂ ਮਿਲਿਆ ਤਾਂ ਆਪ ਜੀ ਨਾਲ ਇਹ ਗੱਲ ਦੀ ਸਾਂਝ ਪਾਵਾਂਗੇ। ਗੋਬਿੰਦ ਪਾਤਸ਼ਾਹ ਨੇ ਇਹ ਕਹਿਤਾ ਸੀ ਅਕਾਲ ਪੁਰਖ ਨੂੰ ਕਿ ਅਕਾਲ ਪੁਰਖ, ਤੈਨੂੰ ਆਪ ਹੁਣ ਧਰਤੀ ਤੇ ਆਉਣਾ ਪਊਗਾ, ਇਹ ਦੁਨੀਆ ਕਿਸੇ ਦੀ ਨਹੀਂ। ਸੋ ਮੈਂ ਮਾਫੀ ਚਾਹਾਂਗਾ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਬੱਚਾ ਹਾਂ, ਅਣਜਾਣ ਹਾਂ। ਸਾਰੀ ਹਰ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮੈਨੂੰ ਮਾਫ ਕਰ ਦੇਣ। ਪੰਜ ਜੈਕਾਰੇ ਜਿਹੜੇ ਇਹ ਭੁੱਲਿਓ ਨਾ, ਜੇ ਇਹ ਤੁਸੀਂ ਲਾਓਗੇ ਲਗਾਤਾਰ ਇੱਕੀ ਦਿਨ ਵੀ ਤੁਸੀਂ ਜੈਕਾਰਾ ਲਗਾਓਗੇ ਔਰ ਅੰਦਰ ਤਾਂਘ ਹੋਵੇ ਪਰਮੇਸ਼ਰ ਦੀ, ਉਹ ਆਪ ਮਿਲਣ ਵਾਸਤੇ ਆਊਗਾ। ਇਹ ਜੈਕਾਰੇ ਚ ਏਡੀ ਪਾਵਰ ਆ। ਔਰ ਉੱਚੀ ਆਵਾਜ਼ ਸਾਥ ਦਿਓ ਜੀ ਪੰਜ ਜੈਕਾਰਿਆਂ ਦਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਸਰਵ ਸੰਗਤ ਜੀ, ਆਪ ਜੀ ਨੇ ਪਰਮ ਜੀ ਹੋਣਾ ਤੋਂ ਹਰ ਬਾਣੀ ਦਾ ਆਨੰਦ ਮਾਣਿਆ।